ਤਾਰ ਤੇ ਵੱਡੀਆਂ ਚੋਰੀਆਂ ਕਰਨ ਵਾਲਾ ਗਰੋਹ ਕਾਬੂ ਕਵਾੜੀਆਂ ਸਨੇ ਚਾਰ ਗ੍ਰਿਫਤਾਰ ਜਿਹੜੇ ਮੋਬਾਈਲ ਟਾਵਰਾਂ ਤੋਂ ਸਮਾਨ ਚੋਰੀ ਕਰਦੇ ਗਰੋਹ ਫੜੇ ਸਰ ਇਹਦਾ ਜੀ ਕਿ ਜ਼ਿਲ੍ਹਾ ਬਠਿੰਡਾ ਚ ਪਿਛਲੇ ਕੁਝ ਦਿਨਾਂ ਚ ਖਾਸ ਕਰਕੇ ਜਿਹੜਾ ਏਰੀਆ ਸਾਡਾ ਮਾਉਂਟ ਰਾਮਾ ਟੌਂਡੀ ਸਾਬੂ ਦੇ ਪੁਲਿਸ ਸਟੇਸ਼ਨ ਦੇ ਅਧੀਨ ਏਰੀਏ ਪੈਨੇ ਇੰਨਾ ਚ ਨਾ ਜੀ ਮੋਬਾਈਲ ਟਾਵਰਾਂ ਦੀ ਤੋਂ ਇੱਕ ਡਾਟਾ ਕਾਰਡ ਹੁੰਦਾ ਉਹਦੀ ਥੈਫਟ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਸਨ ਅਸੀਂ ਵਾਕਵਾਕ ਪੁਲਿਸ ਸਟੇਸ਼ਨ 'ਚ ਪਰਚੇ ਵੀ ਦਰਜ ਕੀਤੇ ਸੀ ਨਾਮ ਨੂੰ ਨੂ ਵਿਅਕਤੀਆਂ ਦੇ ਅਗੇਂਸਟ ਤੇ ਉਦੋਂ ਤੋਂ ਹੀ ਅਸੀਂ ਇਸ ਜਿਹੜੇ ਚੋਰ ਹੈਗੇ ਨੇ ਜਾਂ ਚੋਰੀ ਦੇ ਗਰੁੱਪ ਸੀ ਏਕ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਸੀ ਸਾ ਤੇ ਇਸ ਦੇ ਚੱਲਦੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਸਾਡੀ ਜਿਹੜੀ CIA 1 ਹੈਗੀ ਇਨਸਪੈਕਟਰ ਕੁਲਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ ਉਹਨਾਂ ਨੇ ਤੇ ਜਿਹੜੇ ਆਪਣੇ SHU ਮੌੜ ਹੈਗੇ ਨੇ ਇਹ ਚਾਰ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ ਇਹਦੇ 'ਚ ਜਿਹੜੇ ਤਿੰਨ ਬੰਦੇ ਤੇ ਉਹ ਨੇ ਜਿਹੜੇ ਇਹ ਮੋਬਾਈਲ ਟਾਵਰਾਂ ਤੋਂ ਡਾਟਾ ਕਾਰਡ ਚੋਰੀ ਕਰਦੇ ਸੀ ਇੱਕ ਬੰਦਾ ਸੀ ਉਹ ਗ੍ਰਿਫਤਾਰ ਕੀਤਾ ਹੈਗਾ ਜਿੰਨੂੰ ਇਹ ਜਾ ਕੇ ਅੱਗੇ ਵੇਚਦੇ ਸੀ ਜਾਨਕੀ ਚੋਰੀ ਦਾ ਮਾਲ ਗਾਂ ਵੇਚਦੇ ਸੀ ਉਹ ਬੰਦਾ ਮਾਨਸੇ ਦਾ ਰਿਆਸੀ ਹੈਗਾ ਸੋ કુલ ਚਾਰ ਬੰਦੇ ਆ ਤੇ ਅਸੀਂ ਗ੍ਰਿਫਤਾਰੀ ਕੀਤੀ ਹੈ ਉਹਨਾਂ ਕੋਲੋਂ ਅਸੀਂ ਜਿਹੜੀਆਂ 7 ਟਾਵਰ ਪਲੇਟਾਂ ਡੈਟ ਜਿਹੜੀਆਂ ਹੁੰਦੀਆਂ ਜਿਹੜੀਆਂ ਇਨਸਟਰੂਮੈਂਟ ਹੁੰਦਾ ਹੈ ਉਹਦੇ ਲੱਗਾ ਹੁੰਦਾ ਟਾਵਰ ਦੇ ਵਿੱਚ ਡਾਟਾ ਰਿਲੀ ਕਰਨ ਚ ਮਦਦ ਕਰਦਾ ਉਹ ਰਿਕਵਰ ਕੀਤਾ ਇੱਕ ਕਾਰ ਜਿਹੜੀ ਵਾਰਦਾ ਚੋਰੀ ਦੀ ਵਾਰਦਾ ਤੁਹਾਨੂੰ ਅਨਜਾਨ ਦੇਣ ਵਾਲੇ ਵਰਤਦੇ ਸੀ ਉਹ ਰਿਕਵਰ ਕੀਤੀ ਹੈ ਤੇ ਇੱਕ ਇਹਨਾਂ ਦੀ ਜਿਹੜੀ ਮਸ਼ੀਨ ਕਟਰ ਮਸ਼ੀਨ ਜਾਂ ਜਿਹੜੇ ਇਨਸਟਰੂਮੈਂਟਸ ਆਪਾਂ ਕਹਿੰਦੇ ਆ ਜਿੰਨਾ ਰਹੀਏ ਸਾਰਾ ਚੋਰੀ ਨੂੰ ਅੰਜਾਮ ਦਿੰਦੇ ਸੀ ਇਹ ਡਾਟਾ ਕਾਰਡ ਕੱਢਦੇ ਸੀ ਉਹ ਵੀ ਅਸੀਂ ਇਹ ਰਿਕਵਰ ਕੀਤਾ ਹੈਗਾ ਹੁਣ ਇਸ ਦੇ ਚੱਲਦੇ ਅੱਗੇ ਅਸੀਂ ਉਹਨਾਂ ਇਹਨਾਂ ਨੂੰ ਇਹੀ ਰਿਮਾਂਡ ਲੈਣ ਲੱਗੇ ਆਂ ਜੀ ਜੱਜ ਸਾਹਿਬ ਤੋਂ ਤੇ ਇਹਨਾਂ ਦੇ ਬਾਕੀ ਜਿਹੜੇ ਗਰੁੱਪ ਦੇ ਮੈਂਬਰ ਹੈਗੇ ਆ ਕਿ ਇਹਨਾਂ ਦਾ ਪਤਾ ਕਰਾਂਗੇ ਕਿਤੇ ਕਿਤੇ ਕੋਈ ਹੂਰਤ ਨਹੀਂ ਹੈਗੇ ਫਿਰ ਤਰੀਕਾ ਵਾਰਦਾਤ ਕੀ ਵਰਤਦੇ ਨੇ ਕਿਉਂਕਿ ਚੋਰੀਆਂ ਕਾਫੀ ਹੋਈਆਂ ਹਨ ਤੇ ਗਾਂ ਇਹ ਜਿਹੜਾ ਕਬਾੜੀ ਹੈਗਾ ਇਹਨੂੰ ਵੀ ਪੁੱਛਾਂਗੇ ਇਹਨਾਂ ਨੂੰ ਕਿਤੇ ਦੂਸਰੇ ਜਿਹੜੇ ਆਪਣੇ ਕਰੋ ਤੇ ਮੈਂਬਰ ਹੈ ਕਿਤੇ ਹੂਰਤ ਨਹੀਂ ਵੇਚਦੇ ਤੇ ਜਿਹੜਾ ਕਬਾੜੀ ਹੈ ਗਾਂ ਇਹ ਜਿਹੜੇ ਡਾਟਾ ਕਾਰਡ ਹੈ ਇਹਨਾਂ ਨੂੰ ਕਿਦਾਂ ਇਹ ਡਿਸਪੋਜ਼ ਆਫ ਇਹ ਕਰਦੇ ਨੇ ਹੁਣ ਇਸ ਬਾਬਤ ਇਹ ਸਾਰੀ ਤਫਤੀਸ਼ ਚੱਲੇਗੀ ਇਹਨਾਂ ਤੇ ਹੋਰ ਵੀ ਮੁਕਦਮੇ ਤਰਚੇ ਸਰ ਇਦਾਂ ਜੀ ਇਹਦੇ ਚ ਇੱਕ ਬੰਦਾ ਹੈਗਾ ਜਿਹੜਾ ਦੋਸ਼ੀ ਉਹਦੇ ਤੇ ਇੱਕ ਮੁਕਦਮਾ ਹੈਗਾ ਬਾਕੀਆਂ ਤੇ ਹਜੇ ਕੋਈ ਮੁਕਦਮਾ ਸਾਹਮਣੇ ਨਹੀਂ ਹੈ ਵਾਰਦਾਤਾਂ ਕਿ ਇਸ ਇਹ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਕਾਫੀ ਸਾਡੇ ਜ਼ਿਲ੍ਹੇ ਚ ਤਾਂ ਐ ਤਲਵੰਡੀ ਸਾਬੋ ਮੋੜ ਸਬਡਿਵੀਜ਼ਨ ਇਸ ਏਰੀਆਸ ਕਾਫੀ ਵਾਰਦਾਤਾਂ ਸਰਗਰਮ ਕੀਤੀਆਂ ਨੇ ਮਾਨਸੇ ਵਿੱਚ ਕੀਤੀਆਂ ਨੇ ਕੁੱਲ ਹੁਣ ਤੱਕ 17 ਵਾਰਦਾਤਾਂ ਇਹ ਚੋਰੀਆਂ ਮੰਨ ਚੁੱਕੇ ਨੇ ਡਾਟਾ ਜਿਹੜੀਆਂ ਕਾਰਡ ਹੈਗੇ ਨੇ ਟਾਵਰ ਮੋਬਾਈਲ ਟਾਵਰਾਂ ਦੇ ਉਹਦੇ ਚ